ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਲਗਭਗ 2-3 ਦਿਨ ਬਾਅਦ Majhail ਕੋਲ ਆਏ ਆ। ਜਿਵੇਂ ਕਿ ਤੁਸੀਂ ਲਾਸਟ ਵੀਡੀਓਜ਼ 'ਚ ਦੇਖ ਲਿਆ ਸੀਗਾ, ਆਪਾਂ ਇਹਦਾ ਸਾਰਾ ਕੰਮ ਕਰਾ ਲਿਆ ਸੀ, ਜਿਵੇਂ ਕਿ ਸ਼ੋ ਫਿੱਟ ਕਰਨੀ ਆ, ਠੀਕ ਹੈ, ਗੇਜ ਫਿੱਟ ਕਰਨੀ, ਛੋਟੇ ਛੋਟੇ ਜਿੰਨੇ ਕੰਮ ਸੀ ਸਾਰੇ ਨਿਬੇੜ ਲਏ ਸੀਗੇ। ਈਵਨ ਇੰਟਰਕੂਲਰ ਦਾ ਮੇਨ ਕੰਮ ਸੀਗਾ ਇਹਦੇ ਅੰਦਰ, ਤੇ ਉਹ ਆਪਾਂ ਨਿਬੇੜ ਲਿਆ ਸੀ। ਅੱਜ ਦਿਲ ਕਰ ਰਿਹਾ ਵੀ ਇਹਨੂੰ ਵਾਸ਼ਿੰਗ ਕਰਾ ਲਈਏ, ਕਿਉਂਕਿ ਹਾਲਾਤ ਕਾਫੀ ਮਾੜੇ ਆ ਟਰੈਕਟਰ ਦੇ, ਠੀਕ ਹੈ। ਉਹਦਾ ਇੱਦਾਂ ਸੀਗਾ ਵੀ ਤੁਹਾਨੂੰ ਪਤਾ ਹੀ ਆ ਮੀਂਹ ਕਣੀ ਦਾ ਮੌਸਮ ਆ, ਹਨੇਰੀਆਂ ਰਾਤ ਵੀ ਆ ਹਟੀ ਆ, ਠੀਕ ਹੈ। ਤੇ ਅੱਜ ਤਾਂ ਫਿਲਹਾਲ ਮੌਸਮ ਬਹੁਤ ਕਲੀਅਰ ਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੇਰੇ ਦਿਮਾਗ 'ਚ ਇਹੀ ਆ ਰਿਹਾ ਸੀ ਵੀ ਇਹਨੂੰ ਇੱਕ ਵਾਰੀ ਨਾ ਆਪਾਂ ਧਵਾ ਲਈਏ, ਕਿਉਂਕਿ ਧਵਾ ਕੇ ਨਾ ਫਿਰ ਇਹਨੂੰ ਕੱਪੜੇ ਕੁੱਪੜੇ ਨਾਲ ਢੱਕ ਦਾਂਗੇ। ਤੇ 7 ਤਰੀਕ ਦੇ ਦੋ ਮੇਲੇ ਆ, ਇੱਕ ਹੈਗਾ ਆਪਣਾ ਮਾਝੇ ਏਰੀਏ 'ਚ ਮਜੀਠਾ, ਮਜੀਠੇ 'ਚ ਪਿੰਡ ਕਿਹੜਾ ਸੀ ਮੈਂ ਪਿੰਡ ਭੁੱਲ ਗਿਆ ਯਾਰ, ਜੇ ਯਾਦ ਆਊਗਾ ਤੁਹਾਨੂੰ ਅੱਗੇ ਦੱਸ ਦੂੰਗਾ। ਤੇ ਇੱਕ ਮੇਲਾ ਹੈਗਾ ਆਪਣਾ ਖਰੜ ਮੋਹਾਲੀ ਵਾਲੀ ਸਾਈਡ, ਠੀਕ ਹੈ, ਛੱਜੂ ਮਾਜਰਾ ਪਿੰਡ ਪੈਂਦਾ ਆ, ਤੇ ਉੱਧਰ ਆ। ਮੇਰੀ ਵੀ ਇਹੀ ਇੱਛਾ ਆ ਕਿ ਆਪਾਂ ਲਾ ਲਈਏ, ਕੋਈ ਕੰਮ ਨਾ ਪਵੇ ਬਸ, ਇਹ ਆ, ਕਿਉਂਕਿ ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆ, ਸਾਰੇ ਮੁੰਡੇ ਇਸ ਟਾਈਮ ਬਿਜ਼ੀ ਆ। ਤੇ ਬਾਕੀ ਚਲੋ ਉਮੀਦ ਤਾਂ ਹੈਗੀ ਆ ਵੀ ਮੇਲਾ ਲੱਗ ਜੂਗਾ, ਬਾਕੀ ਬਾਬੇ ਦੇ ਹੱਥ ਆ, ਜੇ ਉਹਨੇ ਲੈ ਕੇ ਜਾਣਾ ਹੋਇਆ ਤਾਂ ਜ਼ਰੂਰ ਲੈ ਕੇ ਜਾਊਗਾ, ਠੀਕ ਹੈ। ਤੇ ਫਿਲਹਾਲ ਦੀ ਇਹੀ ਸੋਚ ਆ ਵੀ ਇਹਨੂੰ ਆਪਾਂ ਧਵਾ ਲਈਏ। ਤੇ ਇਹਨੂੰ ਹੁਣ ਕਰਦੇ ਹਾਂ ਜੀ ਕੋਲਡ ਸਟਾਰਟ, ਠੀਕ ਹੈ ਜੀ। ਕੋਲਡ ਸਟਾਰਟ 2-3 ਦਿਨ ਬਾਅਦ ਹੀ ਸਟਾਰਟ ਹੋਣਾ ਇਹਨੇ ਵੀ ਲਾ ਲਓ। ਸਟਾਰਟਿੰਗ ਤਾਂ ਝੋਟੇ ਦੀ ਸ਼ੁਰੂ ਤੋਂ ਰਹੀ ਆ, ਸਿਰਫ ਇੱਕ ਸਪੀਤੀ ਤੋਂ ਇਲਾਵਾ ਇਹਨੇ ਕਦੀ ਦੂਜੀ ਸੈਲਫ ਨਹੀਂ ਮੰਗੀ। ਸਪੀਤੀ ਵੀ ਤਾਂ ਚੱਕਰ ਪੈਂਦਾ ਸੀ ਕਿਉਂਕਿ ਉਹ ਆਪਣੀ ਗਲਤੀ ਸੀਗੀ। ਉੱਥੇ ਥੋੜ੍ਹਾ ਜਿਹਾ ਆਪਾਂ ਨੂੰ ਆਪ ਸੇਫਟੀ ਦੇ ਚੱਕਰ ਸੀਗਾ ਵੀ ਆਪਾਂ ਕੂਲੈਂਟ ਨਹੀਂ ਸੀ ਪਾਇਆ ਉਸ ਟਾਈਮ, ਕੂਲੈਂਟ ਦੂਜਾ ਨਾਰਮਲ ਪਾਇਆ ਸੀਗਾ ਇਹਦੇ ਅੰਦਰ। ਜੇ ਉੱਥੇ ਕੂਲੈਂਟ ਦੂਜਾ ਹੁੰਦਾ ਆਪਣਾ ਐਂਟੀ ਫਰੀਜ਼, ਤਾਂ ਕੋਈ ਪ੍ਰੋਬਲਮ ਉੱਥੇ ਵੀ ਆਉਣੀ ਨਹੀਂ ਸੀ ਇਹਨੂੰ। ਤੇ ਫਿਲਹਾਲ ਇਹਦੀਆਂ ਰੀਲਾਂ ਕੱਢਣੀਆਂ ਪੰਜ ਸੱਤ ਆਪਾਂ, ਉੱਥੇ ਖੱਤੇ 'ਚ ਲੈ ਕੇ ਚੱਲਦੇ ਹਾਂ, ਇਹਦੀਆਂ ਰੀਲਾਂ ਬਣਾ ਕੇ ਲੈ ਕੇ ਆਉਂਦੇ ਹਾਂ। ਕਦੀ ਕਦੀ ਯਾਰ ਦੋਸਤ ਵੀ ਬੁਲਾ ਲੈਂਦੇ ਆ ਤੇ ਜਾਣਾ ਪੈਂਦਾ ਆ, ਠੀਕ ਹੈ। ਹੁਣ ਤੁਸੀਂ ਸਪੈਸ਼ਲ ਚੈੱਕ ਕਰੋ ਵੀ ਠੰਡਾ ਲੈ ਕੇ ਚੱਲਿਆ ਆ, ਮੁੰਡੇ ਤੂੜੀ ਬਣਾਉਂਦੇ ਆ, ਠੀਕ ਹੈ। ਤੇ ਫਰਮਾਇਸ਼ ਆਈ ਵੀ ਠੰਡਾ ਪੀਣਾ ਆ, ਮੈਂ ਕਿਹਾ ਚਲੋ ਭਾਈ ਆਉਂਦੇ ਆ। ਤੇ ਤੁਸੀਂ ਇਹ ਹਿਸਾਬ ਲਾਓ, ਕੱਲ੍ਹ ਦਾ ਮੇਲਾ ਆ, ਫਿਕਰ ਆਪਾਂ ਨੂੰ ਕੋਈ ਨਹੀਂ। ਤੇ ਮੈਂ ਤੁਹਾਨੂੰ ਉਹ ਵੀਡੀਓ 'ਚ ਦਿਖਾਇਆ ਨਹੀਂ, ਇੱਕ ਪਾਰਟ ਦਿਖਾਉਣਾ ਸੀਗਾ ਕਿ ਮੈਂ ਵੀ ਕਾਰਾ ਕਰ ਆਇਆ ਆ। ਇਹ ਹਮੇਸ਼ਾ ਹੀ ਹੋਈ ਆ ਵੀ ਜਦੋਂ ਮੇਲਾ ਹੋਇਆ ਆ, ਠੀਕ ਹੈ, ਉਸ ਤੋਂ ਅਗਲੇ ਟਾਈਮ ਹੀ ਅਸੀਂ ਕੋਈ ਨਾ ਕੋਈ, ਮਤਲਬ ਮੇਲੇ ਤੋਂ ਪਹਿਲਾਂ ਹੀ ਐਨ ਮੌਕੇ ਤੇ ਹੀ ਕੋਈ ਨਾ ਕੋਈ ਚੀਜ਼ ਖੋਲ੍ਹ ਲਈ ਤੇ ਉਹਨੂੰ ਫਿੱਟ ਕਰਕੇ ਫੇਰ ਟਰੈਕਟਰ ਮੇਲੇ ਤੇ ਗਿਆ। ਤੇ ਉਹੀ ਕੰਮ ਅੱਜ ਹੋਇਆ ਆ। ਤੇ ਫਿਲਹਾਲ ਮੈਂ ਕਿਹਾ ਵੀ ਪਹਿਲਾਂ ਠੰਡਾ ਪਾਰਟੀ ਕਰ ਆਈਏ ਜਾ ਕੇ, ਠੀਕ ਹੈ, ਉਸ ਤੋਂ ਬਾਅਦ ਦੇਖਦੇ ਆ ਟਰੈਕਟਰ ਨੂੰ ਆ ਕੇ। ਕਈ ਵਾਰੀ ਨਾ ਤੁਹਾਡੇ ਕੋਈ ਯਾਰ ਦੋਸਤ ਬਾਹਲੇ ਹੀ ਕਮੀਨੇ ਨਿਕਲ ਆਉਂਦੇ ਆ, ਇਹ ਵੀ ਕੰਜਰ ਕਮੀਨੇ ਹੀ ਆ। ਉੱਥੋਂ ਦੀ ਰਾਹ ਆਉਂਦਾ, ਮੈਨੂੰ ਉਦੋਂ ਹੀ ਨਹੀਂ ਦੱਸਿਆ, ਕਹਿੰਦੇ ਇਸੇ ਮੋਟਰ ਤੇ ਬੈਠੇ ਆ। ਦੇਖੋ ਹੁਣ ਇੱਥੋਂ 4-5 ਕਿੱਲਿਆਂ ਦੀ ਲਾਮ ਤੇ ਮੈਨੂੰ ਜਾਣਾ ਪੈਣਾ ਆ, ਹੈਂ। ਤੇ ਜੇ ਯਾਰ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਤਾਂ ਮੈਂ ਆਉਂਦੀ ਆ ਜਾਂਦਾ। ਜਾਣ ਬੁੱਝ ਕੇ ਕੀਤੀ ਇਹਨਾਂ ਨੇ ਹਰਕਤ। ਹੁਣ ਮੈਨੂੰ ਤੁਰ ਕੇ ਜਾਣਾ ਪੈਣਾ। ਆਏ ਓਏ, ਗੱਲ ਇਹ ਨਹੀਂ ਮੈਂ ਨਹੀਂ ਪਾਏ ਬੂਟ, ਤੁਰਨ ਦਾ ਚੱਕਰ ਕੋਈ ਨਹੀਂ, ਬੂਟ ਨਹੀਂ ਪਾਏ ਤਾਂ ਡਰ ਲੱਗਦਾ ਵੀ ਕੱਖ ਕੁੱਖ ਨਾ ਲੱਗ ਜੇ, ਫੇਰ ਪਾਉਂਦੀ ਪ੍ਰੋਬਲਮ। ਚਲੋ ਹੁਣ ਜਾਣਾ ਤਾਂ ਪੈਣਾ ਹੀ ਆ। ਦੇਖੋ ਫਿਰ ਤਜਰਬਾ ਬਾਬੇ ਦਾ, ਕਰੋ ਚੈੱਕ।
ਬਾਬਾ ਐਨ ਸਿਰਾ।
ਪੂਰਾ ਟ੍ਰੇਨਡ ਆ, ਦੇਖ ਲੈ, ਐਨ MM ਦਾ ਹਿਸਾਬ ਨਾਲ ਫਰਕ ਰੱਖ ਕੇ ਕਰੂਗਾ।
ਓਏ ਟਰਾਲੀ ਦਾ ਥੋੜਾ ਭੀੜਾ ਜਿਹਾ ਉੱਥੇ।
ਹਾਂ, ਪਰ ਫੇਰ ਵੀ ਉਹਨੇ ਯਾਰ ਜਨਤਾ ਲਾਉਂਦੀ ਦੂਜੇ ਹਿਸਾਬ ਨਾਲ ਤੇ।
ਕਰਦਾ ਪਿਆ।
ਹਾਂ, ਦੇਖ ਆ ਫਿਰ। ਨਾਲੇ ਉਮਰ ਦਾ ਤਕਾਜ਼ਾ ਦੇਖ, ਇਹ ਵੀ ਇਹਦੇ ਚੀਜ਼ਾਂ ਛੱਡ। ਚੱਲ ਚੱਲ।
ਲਾਤਾ ਈ।
ਨਹੀਂ, ਸਹੀ ਸੀਗਾ, ਸਹੀ ਸੀਗਾ। ਉਹਨੂੰ ਉਹ ਆਪਣੇ ਉੱਚ ਹੀ ਰਹਿ ਗਿਆ। ਲਾਈ ਆ ਬਾਬੇ ਨੇ, ਸਹੀ ਸੀ ਬਿਲਕੁਲ, ਐਨ ਟਿਕਾਣੇ ਤੇ ਟਰਾਲੀ। ਹਾਂਜੀ ਵੀਰੋ, ਜੱਸੇ ਹੁਣਾਂ ਕੋਲ ਤਾਂ ਮੈਂ ਆ ਗਿਆ ਸੀਗਾ ਤੇ ਟਰੈਕਟਰ ਲੈ ਕੇ ਚੱਲੇ ਆ ਜੀ ਹੁਣ ਜਗਾੜੀਆਂ ਦੇ। ਉੱਥੇ ਜਾ ਕੇ ਤੁਹਾਨੂੰ ਦਿਖਾਉਣਾ ਕਿ ਕੀ ਕਰਾਮਾਤ ਹੋਈ ਆ। ਤੇ ਬਸ ਫਟਾਫਟ ਪਹੁੰਚਦਾ ਆ, ਪਹੁੰਚ ਕੇ ਤੇ ਤੁਹਾਨੂੰ ਫਿਰ ਕੰਡੀਸ਼ਨ ਦਿਖਾਉਣਾ ਆ ਸਾਰੀ ਕਿ ਕਿਹਦੇ ਕਰਕੇ ਆਪਾਂ ਨੂੰ ਐਟ ਏ ਟਾਈਮ ਭੱਜਣਾ ਪੈ ਰਿਹਾ ਆ। ਵੈਸੇ ਵੀ ਇਹ ਝੋਟੇ ਦੀ ਖਾਸੀਅਤ ਆ, ਮੇਲੇ ਤੋਂ ਪਹਿਲਾਂ ਹੀ ਕੁਛ ਨਾ ਕੁਛ ਕਰਦਾ ਹੁੰਦਾ ਆ, ਠੀਕ ਹੈ। ਸੋ ਹੁਣ ਆਪਾਂ ਨਿਕਲਦੇ ਆ ਫਟਾਫਟ, ਠੀਕ ਹੈ ਜੀ, ਤੁਹਾਨੂੰ ਜਾ ਕੇ ਮਿਲਦੇ ਆ ਉੱਥੇ। ਲਓ ਜੀ ਵੀਰੋ, ਆਹ ਕਰੋ ਚੈੱਕ, ਆਹ ਪੈਪ ਕਿੱਥੇ ਆ ਗਿਆ, ਆਊਟ ਹੋ ਗਿਆ ਸਾਰਾ ਹੀ, ਠੀਕ ਹੈ। ਕਲੰਪ ਕਲੁੰਪ ਜੇ ਲਾਹ ਕੇ ਪਾਸੇ ਮਾਰੇ। ਆਪਾਂ ਨੂੰ ਨਾ ਇੱਥੇ ਸਪੋਰਟ ਲਾਉਣੀ ਪੈਣੀ ਇੱਕ, ਠੀਕ ਹੈ। ਇੱਕ ਸਪੋਰਟ ਤਾਂ ਪਰੇ ਲਾਈ ਆ, ਆਪਾਂ ਨੂੰ ਇੱਥੇ ਵੀ ਬੰਨ੍ਹਣਾ ਪੈਣਾ ਇਹਨੂੰ ਕਿਸੇ ਤਰੀਕੇ ਨਾਲ, ਠੀਕ ਹੈ। ਤੇ ਬਸ ਉਹ ਕਰਦੇ ਆ ਤੇ ਫਿਰ ਇਹ ਕੰਮ ਨਿਬੜ ਕੇ ਇੱਕ ਆਪਾਂ ਨੂੰ ਆਹ ਪੱਠੀ ਵੀ ਚੇਂਜ ਕਰਨੀ ਪੈਣੀ ਆ, ਆਹ ਵਾਲੀ ਟਰਬੋ ਵਾਲੇ ਪਾਸੇ ਦੀ, ਕਿਉਂਕਿ ਲੀਕ ਹੋਈ ਜਾਣ ਡਈ ਟਰਬੋ ਇੱਥੋਂ। ਪ੍ਰੈਸ਼ਰ ਤਾਂ ਸਾਰਾ ਇੱਥੋਂ ਹੀ ਲੀਕ ਹੋ ਜਾਂਦਾ ਹੈ, ਅੱਗੇ ਹੀ ਕਰਨਾ ਵਿਚਾਰੀ ਨੇ। ਤੇ ਇੱਕ ਵਾਰੀ ਸੈਟਿੰਗ ਆ ਜਾਏ, ਫਿਰ ਦੇਖਦੇ ਆ।
ਲਓ ਜੀ ਵੀਰੋ, ਆਪਾਂ ਕੰਮ ਹੀ ਨਿਬੇੜਤਾ, ਪੱਕੀ ਪੱਤੀ ਲਵਾਤੀ ਉੱਥੋਂ ਵੀ ਨਿਕਲੇ ਹੀ ਨਾ। ਇਹਨੇ ਕੀ ਕੀਤਾ, ਹੌਸ ਪਾਈਪ ਕਿੱਦਾਂ ਉਤਰਿਆ, ਇੰਟਰਕੂਲਰ ਨੂੰ ਹੀ ਗਾਂਹ ਨੂੰ ਧੱਕਤਾ, ਤਾਂ ਹੌਸ ਪਾਈਪ ਉਤਰ ਗਿਆ। ਤੇ ਹੁਣ ਇਹਦੇ ਕਲੰਪ ਵੀ ਐਕਸਟਰਾ ਲੈ ਕੇ ਆਉਂਦੇ ਆ, ਠੀਕ ਹੈ। ਤੇ ਇਹਨੂੰ 6-6 ਕਲੰਪ ਹੀ ਚਾੜਦੇ ਆ, ਤਿੰਨ ਤਿੰਨ ਤੇ ਸੂਤ ਆਉਣ ਵਾਲੀ ਹੈ ਨਹੀਂ ਇਹ ਜੈਂਟਸ। ਤੇ ਇਹਨੂੰ ਦੋ ਦੋ ਤਿੰਨ ਤਿੰਨ ਕਲੰਪ ਹੋਰ ਚਾੜਦੇ ਆ, ਠੀਕ ਹੈ। ਤੇ ਦਿਨ ਇਦਾਂ ਹੀ ਨਿਕਲ ਜਾਣਾ ਆ, ਕੰਮ ਕੁਛ ਸੋਚਿਆ ਹੀ ਹੋ ਕੁਛ ਗਿਆ ਆ। ਤੇ ਹੁਣ ਇਹਨੂੰ ਧਵਾਉਣਾ ਵੀ ਆ ਹਲੇ, ਆਪਾਂ ਗੱਡੀ ਵੀ ਧਵਾਉਣੀ ਆ ਯਾਰ, ਕੰਮ ਬਹੁਤ ਆ ਹਲੇ। ਕਰੋ ਚੈੱਕ, ਹਲੇ ਭੱਠੀ ਲੈ ਕੇ ਆਉਣੀ ਆ ਜਾ ਕੇ, ਆ ਭੱਠੀ ਚੇਂਜ ਕਰਨੀ ਪੈਣੀ ਹੈ, ਕਾਮਯਾਬ ਨਹੀਂ ਹੋਈ ਆਪਾਂ ਨਾ। ਕਹਿੰਦੇ ਬੂਹੇ ਆ ਗਈ ਜੰਨਤ ਵਿੰਨੋ ਕੁੜੀ ਦੇ ਕੰਨ, ਸਾਡੇ ਨਾਲ ਫੇਰ ਅੱਜ ਉਹੀ ਕੰਮ ਹੈ। ਹੈਂ, ਭੱਠੀਆਂ ਦੇ ਫੇਸ ਲਾ ਲਾ ਕਮਲੇ ਹੋ ਗਏ ਆ, ਜੈਨ ਫੇਰ ਪਾੜ ਗਿਆ ਆ, ਠੀਕ ਹੈ। ਤੇ ਹੁਣ ਮੁੰਡੇ ਕਹਿੰਦੇ ਆ ਵੀ ਕੰਮ ਜੰਗੀ ਪੱਧਰ ਤੇ ਕਰਨਾ ਆ। ਹੁਣ ਚੱਲੇ ਆ ਜੀ, ਇੱਕ ਦੋ ਸਮਾਨ ਲੈ ਆਉਣੇ ਆ ਤੇ ਫਿਰ ਉਹਨਾਂ ਨਾਲ ਹੀ ਗੱਲਬਾਤ ਬਣੂਗੀ। ਮੇਲਾ ਤਾਂ ਨਹੀਂ ਛੱਡਦੇ, ਮੇਲਾ ਤੇ ਲਾਵਾਂਗੇ। ਲਓ ਜੀ ਵੀਰੋ, ਫਾਈਨਲੀ ਫੇਸ ਵਗੈਰਾ ਲਾਉਣ ਤੋਂ ਬਾਅਦ ਤੇ ਪੈਕਿੰਗਾਂ ਵਗੈਰਾ ਨਵੀਆਂ ਪਾਤੀਆਂ ਸਾਰੀਆਂ, ਤੇ ਹੁਣ ਟਾਈਟ ਕਰਨ ਲੱਗੇ ਆ ਇਹਨੂੰ। ਇਹ ਸਾਰਾ ਕੰਮ ਜਦੋਂ ਕੰਪਲੀਟ ਹੋ ਜਾਊਗਾ ਤੇ ਫਿਰ ਉਸ ਤੋਂ ਬਾਅਦ ਇੱਕ ਵਾਰੀ ਥੋੜਾ ਬਹੁਤਾ ਚੈੱਕ ਕਰ ਲਾਂਗੇ। ਹਲੇ ਇਹ 'ਚੋਂ ਆਪਣੇ ਕਲੰਪ ਘਟਦੇ ਆ, ਕਿੰਨੇ ਚਾਹੀਦੇ ਆ? ਤਿੰਨ, ਤਿੰਨ ਇੱਧਰ ਦੇ ਤੇ ਦੋ ਉੱਧਰ ਦੇ, ਪੰਜ ਕਲੰਪ ਘਟਦੇ ਆ। ਪੰਜ ਕਲੰਪ ਇਹ ਜਿਹੜੇ ਆਪਾਂ ਨੂੰ ਕਲੰਪ ਮਿਲੇ ਨਹੀਂ, ਟਰਾਈ ਤਾਂ ਬਹੁਤ ਕੀਤੀ ਪਰ ਮਿਲੇ ਹੀ ਨਹੀਂ ਭਾਈ। ਹੁਣ ਆਪਾਂ ਹਲੇ ਟਰੈਕਟਰ ਧੋਣਾ ਵੀ ਆ, ਕੰਮ ਬਹੁਤ ਹੈ, ਹਲੇ ਗੱਡੀ ਵੀ ਧੋਣੀ ਆ ਜਾ ਕੇ। ਤੇ ਬਸ ਤੁਸੀਂ ਹਿਸਾਬ ਲਾ ਲਓ, ਇਦਾਂ ਦੇ ਕੁਝ ਹਾਲ ਹੋ ਜਾਂਦੇ ਆ।
ਥੱਲੇ ਚਾਹ ਪੀਏ ਫੇਰ
ਨਾਲੇ ਕਿੰਨੇ ਦਿਨ ਪਹਿਲਾਂ ਟਰੈਕਟਰ ਰੈਡੀ ਕਰਕੇ ਖੜਾਤਾ ਸੀ ਵੀ ਲੈ ਓਕੇ ਆ ਜੀ, ਹੁਣ ਨਹੀਂ ਕੋਈ ਚੱਕਰ ਹੈਗਾ ਆਪਾਂ ਨੂੰ।
ਇਹ ਸਮਾਂ ਹੀ ਦੱਸਦਾ।
ਸਮਾਂ ਹੀ ਦੱਸਦਾ।
ਇਹ ਟਾਈਮ ਤੇ ਸਾਡਾ ਦੱਸਦਾ ਇਹ ਕੰਮ ਖਰਾਬ ਹੋ ਰਿਹਾ।
ਬਿਲਕੁਲ ਬਿਲਕੁਲ। ਲਓ ਜੀ, ਹੁਣ ਕਰਨ ਲੱਗੇ ਆ ਟਾਈਟ ਇਹਨੂੰ, ਟਰਬੋ ਨੂੰ ਟਾਈਟ ਕਰਕੇ ਫਿਰ ਕਰਦੇ ਆ ਜੀ ਅੱਗੇ ਦੀ ਗੱਲਬਾਤ। ਸੋ ਫਾਈਨਲੀ ਸਾਰਾ ਕੰਮ ਨਿਬੜ ਗਿਆ ਅੱਜ ਦਾ, ਠੀਕ ਹੈ। ਤੇ ਆਇਆ ਤਾਂ ਮੈਂ 5-7 10 ਮਿੰਟ ਦਾ ਕੰਮ ਸੋਚ ਕੇ ਹੀ ਇੱਕ ਪੱਤੀ ਜਿਹੀ ਲਵਾਉਣੀ ਆ ਵੀ ਸੈੱਟ ਕਰਨਾ ਆ, ਪਰ ਕੰਮ ਬਾਹਲਾ ਹੀ ਵੱਧ ਗਿਆ। ਚਲੋ ਬਾਬੇ ਦੀ ਮਿਹਰ ਨਾਲ ਜੋ ਹੁੰਦਾ ਚੰਗੇ ਲਈ ਹੁੰਦਾ, ਜੇ ਇਹ ਮੇਲੇ 'ਚ ਹੋ ਜਾਂਦਾ ਫਿਰ ਵੀ ਸੋਚਣਾ ਸੀ ਵੀ ਆਹ ਚੀਜ਼ ਨਾ ਹੁੰਦੀ, ਠੀਕ ਹੈ। ਤੇ ਫਿਲਹਾਲ ਲਈ ਸਾਰਾ ਕੰਮ ਇਹਦਾ ਓਕੇ ਹੋ ਗਿਆ ਆ ਤੇ ਸ਼ੋਅ ਆ ਪਈ ਆ, ਬਸ ਇਹਨੂੰ ਕੱਸ ਦੇਣਾ ਆਪਾਂ। ਬਹੁਤੇ ਵੀਰਾਂ ਦੇ ਇਸ ਚੀਜ਼ ਨੂੰ ਲੈ ਕੇ ਕਮੈਂਟ ਆ ਕਿ ਸੁਝਾਅ ਆ ਕਿ ਆਪਾਂ ਇਹਨੂੰ ਸ਼ੋਅ ਨੂੰ ਜਿਹੜਾ ਆ ਇਹਦੇ ਨਾਲ ਦਾ ਹੀ ਰੰਗ ਕਰਾਂਗੇ, ਤੇ ਉਹ ਕਰਨਾ ਹੀ ਆ ਵੀਰੋ। ਇਹਦਾ ਪੀਸ ਤਾਂ ਹੀ ਕੱਟ ਕੇ ਮੈਂ ਰੱਖਿਆ, ਪੇਂਟ ਬਣਵਾ ਕੇ ਲਿਆਉਣਾ, ਕਿਉਂਕਿ ਇਹ ਪੇਂਟ ਜਿਹੜਾ ਆ ਇਹ ਇੱਥੋਂ ਨਹੀਂ ਬਣਨਾ, ਇਹ ਅੰਬਾਲਿਓਂ ਹੀ ਬਣਾਉਣਾ ਪੈਣਾ ਆਪਾਂ ਨੂੰ, ਤੇ ਉਹਦੇ ਕਰਕੇ ਹੀ ਫਿਰ ਜਿਹੜਾ ਆ ਇਹ ਸਿਸਟਮ ਇਹ ਉਦੋਂ ਹੀ ਕਰਨਾ ਆ। ਤੇ ਫਿਲਹਾਲ ਜਿਹੜਾ ਆ ਸਾਰਾ ਕੰਮ ਆਪਣਾ ਨਿਬੜ ਚੱਲਿਆ ਆ, ਠੀਕ ਹੈ। ਜਸਟ ਆਪਾਂ ਹੁਣ ਸ਼ੋਅ ਲਾਉਣੀ ਆ ਤੇ ਇਹਨੂੰ ਘਰੇ ਲੈ ਕੇ ਜਾਣਾ ਆ। ਹਲੇ ਟਰੈਕਟਰ ਧਵਾ ਵੀ ਨਹੀਂ ਹੋਇਆ, ਸਵੇਰੇ ਹੀ ਧਵਾਇਆ ਹੋਊਗਾ। ਆਪਾਂ ਇਦਾਂ ਕਰਾਂਗੇ ਨਾ, ਮੇਲੇ ਤੇ ਜਦੋਂ ਨਿਕਲਣਾ ਰਾਹ 'ਚ ਕਿਤੇ ਲੋਕੇਸ਼ਨ ਤੇ ਦੇਖ ਕੇ, ਠੀਕ ਹੈ, ਤੇ ਉੱਥੇ ਹੀ ਆਪਾਂ ਕਰ ਲੈਣਾ ਆ, ਠੀਕ ਨਹੀਂ, ਧਵਾ ਲੈਣਾ ਆ। ਨਾ ਗੱਡੀ ਧੋ ਹੋਈ, ਗੱਡੀ ਹੁਣ ਇਦਾਂ ਆ ਜਾ ਕੇ ਧੋਣੀ ਪੈਣੀ ਆ, ਉਹ ਵੀ ਟਾਈਮ ਨਹੀਂ ਲੱਗਾ ਮੇਰਾ।
ਸੋ ਫਿਲਹਾਲ ਇੱਥੋਂ ਕੰਮ ਨਿਬੜ ਜੇ, ਇੱਕ ਵਾਰੀ ਪੈਕ ਹੋ ਜੇ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਸਾਰਾ ਕੰਮ ਨਿਬੇੜ ਕੇ ਟਰੈਕਟਰ ਮੈਂ ਲਾ ਕੇ ਖੂਹ ਤੇ ਮੈਂ ਨਿਕਲ ਗਿਆ ਜੀ ਘਰ ਵਾਸਤੇ। ਤੇ ਸਵੇਰੇ ਆਪਾਂ ਅਰਲੀ ਉੱਠਣਾ ਆ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਵੀ ਸੁੱਤਾ ਹੀ ਨਹੀਂ ਜਾਣਾ, ਉੱਠਣ ਦੀ ਤਾਂ ਬੜੀ ਦੂਰ ਦੀ ਗੱਲ ਆ, ਕਿਉਂਕਿ 11 ਵੱਜ ਗਏ ਆ। ਹਲੇ ਜਾਊਂਗਾ, ਪਹੁੰਚਦੇ ਪਹੁੰਚਦੇ ਮੈਨੂੰ 11:30 ਹੋ ਜਾਣੇ ਆ। 12, 1, 2 ਤਾਂ ਗੱਡੀ ਗੁੱਡੀ ਧੋਂਦੇ ਵੱਜਣੇ, ਕਿਉਂਕਿ ਘੰਟਾ ਗੱਡੀ ਨੂੰ ਲੱਗ ਜਾਂਦਾ ਬੜੇ ਆਰਾਮ ਨਾਲ ਜਦੋਂ ਧੋਈ ਦੀ ਆ ਆਪੇ ਘਰੇ। ਤੇ ਉਸ ਤੋਂ ਬਾਅਦ ਆਪ ਨਹਾਉਣਾ ਧੋਣਾ ਤੇ ਫਿਰ ਤੁਹਾਨੂੰ ਪਤਾ ਹੀ ਆ ਟਾਈਮ ਇਦਾਂ ਹੀ ਨਿਕਲ ਜਾਣਾ ਆ। 2-4 ਘੰਟੇ ਦੀ ਨੈਪ ਲੱਗਣੀ ਆ, 4 ਕੁ 5 ਵਜੇ ਫਿਰ ਉੱਠ ਕੇ ਇੱਧਰ ਨੂੰ ਆ ਜਾਣਾ, ਕਿਉਂਕਿ ਪਹਿਲਾਂ ਟਰਾਲੀ ਪਾ ਕੇ ਲਿਆਉਣੀ ਛੋਟੀ। ਆਪਣੇ ਕੋਲ ਦੋ ਖੂਹ ਤੇ ਦੋਵੇਂ ਇੱਕ ਹੀ ਖਲੋਤੀਆਂ ਆ ਤੇ ਇੱਕ ਟਰੈਕਟਰ 'ਚ 21 ਫੁੱਟੀ ਲਿਜਾ ਕੇ ਕੋਈ ਫਾਇਦਾ ਨਹੀਂ ਆ ਯਾਰ, ਐਵੇਂ ਫੋਰਡ ਨੂੰ ਔਖਾ ਕਰਾਂਗੇ, ਕਿਉਂਕਿ ਆਪਾਂ ਸਵੇਰੇ ਫੋਰਡ ਲੈ ਕੇ ਜਾਣਾ ਨਾਲ। ਤੇ ਹੁਣ ਆਪਾਂ ਸਵੇਰੇ ਪਹਿਲਾਂ ਟਰਾਲੀ ਪਾ ਕੇ ਲਿਆਉਣੀ ਆ, ਫਿਰ ਨਾਲ ਹੀ ਲੋਡ ਕਰਕੇ ਨਿਕਲ ਪੈਣਾ ਆ, ਠੀਕ ਹੈ। ਤੇ ਬਾਕੀ ਵੀਰੋ ਸੀਜ਼ਨ ਦਾ ਟਾਈਮ ਹੈ, ਬੰਦੇ ਸਾਡੇ ਬਹੁਤ ਜ਼ਿਆਦਾ ਬਿਜ਼ੀ ਆ ਸਾਰੇ, ਠੀਕ ਹੈ। ਬੜਾ ਔਖਾ ਹੀ ਮਤਲਬ ਸਟਾਰਟਿੰਗ ਕਰਨ ਲੱਗੇ ਆ ਮੇਰੇ ਦੀ, ਬਾਬਾ ਸੁੱਖ ਰੱਖੇ। ਤੇ ਬਾਕੀ ਹੁਣ ਆਪਾਂ ਚੱਲਦੇ ਆਂ ਜੀ, ਕੰਮ ਸਾਰਾ ਨਿਬੜ ਗਿਆ ਅੱਜ ਦਾ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਾਂਗੇ ਜੀ ਤੁਹਾਨੂੰ ਅਗਲੇ ਵਲੌਗ 'ਚ। ਇਸ ਵਲੌਗ 'ਚ ਬਸ ਇੰਨਾ ਹੀ।
The useless for shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਵੇ ਫੋੜਦਾ ਫਰਾਟਾ, ਅੱਲ੍ਹੜਾਂ ਕੁਆਰੀਆਂ।